ਜਨਾਬ ਥੱਲੇ ਇੱਕ ਨਿਆਣਾ ਆਇਆ ਅੱਛਾ ਕਹਿੰਦਾ ਚੋਰੀ ਬਾਰੇ ਮੈਨੂੰ ਸਾਰਾ ਕੁਝ ਪਤਾ ਚੁੰਗੀ ਤੇ ਜਾਣਾ ਬਾਈਪਾਸ ਤੇ ਹਾਂ ਜਨਾਬ ਬੱਤਾ-ਬੱਤਾ ਤੇ ਪਿਆ ਦਿਓ ਹਰ ਕਿਤੇ ਆਪ ਜਾਣਾ ਮਾ ਪੱਟੀ ਮੋੜ ਪੱਟੀ ਮੋੜ ਤੇ ਹਾਂ ਬੰਦਾ ਪੱਟੀ ਮੋੜ ਦਾ ਇੱਕ ਮਿੰਟ ਜਨਾਬ ਬਦਾਮ ਖਾ ਲੈਂਦੇ ਓਮਰ ਜੀ ਓਰੇ ਇਧਰ ਹਾਂਜੀ ਜਨਾਬ ਉਹ ਜਿਹੜੀ ਚੋਰੀ ਨੂੰ ਪਰੇ ਬਾਈਪਾਸ ਤੇ ਹਾਂਜੀ ਸਰ ਉੱਤੋਂ ਬੜਾ ਪ੍ਰੈਸ਼ਰ ਕਹਿੰਦੇ ਬੰਦੇ ਫੜੋ ਬੰਦੇ ਫੜੋ ਕਿੱਥੋਂ ਫੜੀਏ ਬੰਦੇ ਜਨਾਬ ਜਿਹੜੀ ਉਹ ਬਾਈਪਾਸ ਤੇ ਚੋਰੀ ਹੋਈ ਸੀ ਉਹ ਜਿਹੜੇ ਵੱਡੇ ਬਾਈਪਾਸ ਤੇ ਜਨਾਬ ਥੱਲੇ ਇੱਕ ਨਿਆਣਾ ਆਇਆ ਅੱਛਾ ਕਹਿੰਦਾ ਚੋਰੀ ਬਾਰੇ ਮੈਨੂੰ ਸਾਰਾ ਕੁਝ ਪਤਾ ਅੱਛਾ ਹਾਂਜੀ ਜਾ ਲੈ ਗਿਆ ਓ ਸਾਸਰੀ ਕਾਲ ਜਨਾਬ ਓ ਸਾਸਰੀ ਬਾਜਾ ਇਹ ਹੀ ਬੰਦਾ ਹੋ ਹਾਂਜੀ ਹਾਂ ਕਾਕਾ ਤੈਨੂੰ ਪਤਾ ਚੋਰੀ ਕਿਵੇਂ ਹੋਈ ਆ ਹਾਂ ਜਨਾਬ ਮੈਨੂੰ ਕੱਲੀ ਕੱਲੀ ਗੱਲ ਦਾ ਪਤਾ ਚਲ ਦੱਸ ਫੇ ਕਿਵੇਂ ਚੋਰੀ ਹੋਈ ਆ ਇੱਥੋਂ ਅਪ ਜਾਣਾ ਬਾਜ਼ਾਰ ਵਾਲ ਦੀ ਹੂੰ ਤੇ ਅੱਗੇ ਅੱਗੇ ਚੁੰਗੀ ਆ ਜਾਂਦੀ ਆ ਬਾਜ਼ਾਰ ਵਾਲ ਦੀ ਜਾਣਾ ਉੱਥੋਂ ਅੱਗੇ ਚੁੰਗੀ ਤੇ ਜਾਣਾ ਬਾਈਪਾਸ ਤੇ ਹਾਂ ਆ ਜਨਾਬ ਬੱਤਾ ਬੱਤਾ ਤੇ ਪਿਆ ਦਿਓ ਕੁੱਤੋ ਕੁੱਤੋ ਜਾ ਠੰਡਾ ਲੈ ਜਾ ਹੋਂਦਾਸਪੇ ਕਿਨੇ ਜੋਰੀ ਕੀਤੀ ਆ ਜਨਾਬ ਇਥੋਂ ਆਪਾ ਸ਼ਹਿਰ ਹਾਲ ਦੀ ਜਾਣਾ ਹਾਂ ਉੱਥੇ ਚੁੰਗੀ ਜਾਂਦੀ ਆ ਹਾਂ ਉਥੋਂ ਕੋੜੀ ਸੇਖਾਂ ਨੂੰ ਚੱਲ ਜਾਣਾ ਇਥੋਂ ਕੋੜੀ ਸੇਖਾਂ ਹਾਂ ਕੋੜੀ ਸੇਖਾਂ ਦਾ ਜਿਹੜਾ ਗੋਲਚਾਂਗਾ ਨਾ ਹੂੰ ਹੂੰ ਉਥੋਂ ਆਪ ਜਾਣਾ ਵਾ ਮਹੂ ਵਾਲ ਨੂੰ ਉਹ ਬੰਦਾ ਮਹੂ ਦਾ ਆ ਉਹ ਮਹੂ ਦਾ ਬੰਦਾ ਨਹੀਂ ਗਾ ਹਾਂ ਮਹੂ ਦਾ ਨਹੀਂ ਗਾ ਮਹੂ ਦਾ ਬੰਦਾ ਨਹੀਂ ਗਾ ਜੀ ਹਾਂ ਉਹ ਜਨਾਬ ਬਦਾਮ ਦੂਮ ਤੇ ਮੰਗਵਾ ਦੋ ਖਾਣ ਨੂੰ ਪੱਗੜ ਮਾ ਫੜ ਕੇ ਲੈ ਆਤੋਂ ਉਹ ਯਾ ਚਾ ਫੇਰ ਮਖੋ ਤੋ ਆਪਾ ਜਾਣਾ ਹਰੀਕੇ ਨੂੰ ਹਰੀਕੇ ਗਏ ਹਾਂ ਹਰੀਕੇ ਤੋ ਆਪਾ ਜਾਣਾ ਪੱਟੀ ਮੋੜ ਪੱਟੀ ਮੋੜ ਤੇ ਹਾਂ ਬੰਦਾ ਪੱਟੀ ਮੋੜ ਦਾ ਇੱਕ ਮਿੰਟ ਜਨਾਬ ਬਦਾਮ ਖਾ ਲੈਂਦੇ ਹੋ ਉਹ ਫੇਰ ਪੱਟੀ ਮੋੜ ਤੋਂ ਆਪਾ ਜਾਣਾ ਵਰਨਾਲੇ ਵਾਲ ਨੂੰ ਵਰਨਾਲੇ ਤੋਂ ਮੁੜ ਜਾਣਾ ਹਾਂ ਵਰਨਾਲੇ ਨੂੰ ਵਰਨਾਲੇ ਗਏ ਵਰਨਾਲੇ ਪਿੰਡ ਜਾਣਾ ਨਹੀਂ ਨਹੀਂ ਆਪਾ ਵਰਨਾਲੇ ਜਾਣਾ ਵਨਾਲੇ ਤੋਂ ਅਗਲੇ ਬੰਨੇ ਇੱਕ ਪਿੱਪੜਿਆ ਪਰਲੇ ਬੰਨੇ ਹਾਂ ਉਹਦੇ ਨਾਲ ਵਾਲਾ ਘਰ ਜਿਹੜਾ ਨਾਲ ਘਰ ਉਹ ਆ ਉਹ ਨਹੀਂ ਨਹੀਂ ਜਿਹੜੀ ਇੱਥੋਂ ਅਲਗੋਂ ਊ ਛੜਕ ਜਾਂਦੀ ਆ ਉਧਰ ਨੂੰ ਜਾਣਾ ਅਲਗੋਂ ਕੋਠੀ ਚਲੇ ਜਾਣਾ ਵਾ ਨਹੀਂ ਨਹੀਂ ਉੱਥੇ ਜਿਹੜੀ ਖਾਰੇ ਵਾਲੀ ਬੈਕ ਨਹੀਂ ਗਈ ਉਹ ਕਿਹੜੀ ਬੈਕ ਉਹ ਕੰਤੇ ਖਾਰੀਏ ਦੀ ਜੀ ਇਹ ਚੋਰੀ ਉਹਨਾਂ ਕੀਤੀ ਆ ਨਹੀਂ ਨਹੀਂ ਉਹਨਾਂ ਨੇ ਨਹੀਂ ਕੀਤੀ ਉਹਨਾਂ ਦੇ ਵੀ ਐਦਾ ਹੀ ਚੋਰੀ ਆਈ ਸੀ ਅਧਰਾ ਥੋੜੇ ਕਾਜ ਕੁਝ ਮੰਗਵਾ ਹੀ ਲੈਂਦੇ Тарахне, рак,